ਸਰਕਾਰਾਂ ਆਮ ਜਨਤਾ ਨੂੰ ਮੂਰਖ ਬਣਾਉਂਦੀਆਂ ਨੇ ਇੱਕ ਹੱਥ ਅਗਰ ਕੋਈ ਚੀਜ਼ ਦਿੰਦੇ ਨੇ ਮੁਫਤ ਕੋਰੀ ਵਾਲੀ ਤੇ ਦੂਜੇ ਹੱਥੋਂ ਉਹਨੂੰ ਵਾਪਸ ਲੈ ਲੈਂਦੇ ਨੇ ਤੇ ਜਨਤਾ ਜਿਹੜੀ ਆ ਉਹ ਦੇਖਦੀ ਰਹਿ ਜਾਂਦੀ ਬਿਲਕੁਲ ਇਸੇ ਤਰ੍ਹਾਂ ਨਾਲ ਜਿਹੜਾ ਕੱਲ ਇਹਨਾਂ ਨੇ ਬਿਜਲੀ ਵਿੱਚ ਵਾਅਦਾ ਕੀਤਾ ਰੇਟਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਪ੍ਰੋਕਸੀਮੇਟਲੀ 10 ਤੋਂ 15 ਪੈਸੇ ਪਰ ਯੂਨਿਟ ਵਧਾਉਣ ਦੇ ਨਾਲ ਸਾਰੇ ਪੰਜਾਬ ਦੇ ਇੰਡਸਟਰੀਅਲ ਯੂਜ਼ਰ ਡੋਮੈਸਟਿਕ ਯੂਜ਼ਰ ਕਮਰਸ਼ੀਅਲ ਯੂਜ਼ਰ ਐਗਰੀਕਲਚਰ ਸੈਕਟਰ ਨੂੰ ਇਹਦਾ ਕੁੱਲ ਜਿਹੜਾ ਬੋਝ ਪਿਆ ਪੰਜਾਬ ਦੇ ਲੋਕਾਂ ਦੇ ਉੱਤੇ ਪੈਣਾ ਹੈ ਉਹ 655 ਕਰੋੜ ਹੈ ਲਗਭਗ 655 ਕਰੋੜ ਰੁਪਇਆ ਇੱਕ ਮਾਮੂਲੀ ਜਿਹਾ ਬਿਜਲੀ ਦੇ ਬਿੱਲਾਂ ਵਿੱਚ ਵਾਧਾ ਕੀਤਾ ਤੇ 655 ਕਰੋੜ ਰੁਪਇਆ ਸਰਕਾਰ ਨੂੰ ਪੱਠਾ ਹੋ ਜਾਣਾ ਮੰਨ ਲਿਆ ਕਿ ਇਹਦੇ ਚ ਬਹੁਤ ਸਾਰਾ ਹਿੱਸਾ ਉਹ ਪੰਜਾਬ ਰਾਜ ਬਿਜਲੀ ਬੋਰਡ ਨੂੰ ਪੀਐਸਪੀਸੀਐਲ ਨੂੰ ਦੁਬਾਰਾ ਸਬਸਿਡੀ ਦੇਵੇਗੀ ਤੇ ਲੋਕਾਂ ਤੇ ਸ਼ਾਇਦ ਐ ਲੱਗੇਗਾ ਕਿ ਅੱਜ ਤਾਂ ਕੋਈ ਬੋਝ ਪਿਆ ਹੀ ਨਹੀਂਗਾ ਪਰ ਇਹਨਾਂ ਨੇ ਕਿਸੇ ਨਾ ਕਿਸੇ ਢੰਗ ਨਾਲ ਤਾਂ ਵਾਪਸ ਲੈਣਾ ਨਾ ਪੈਸਾ ਭਗਵੰਤ ਮਾਨ ਨੇ ਜਾਂ ਕਿਸੇ ਆਮ ਆਦਮੀ ਪਾਰਟੀ ਦੇ ਮਨਿਸਟਰ ਨੇ ਆਪਣੀ ਜੇਬ ਤੋਂ 655 ਕਰੋੜ ਰੁਪਏ ਨੇ ਦੇਣਾ ਉਹ ਤੁਹਾਡੇ ਤੇ ਹੀ ਬੋਝ ਪੈਣਾ ਵਾ ਮਿਸਾਲ ਦੇ ਤੌਰ ਤੇ ਡੂਰਿੰਗ ਇਲੈਕਸ਼ਨ ਇਸ ਤੋਂ ਪਹਿਲਾਂ ਤਕਰੀਬਨ ਅਗਰ ਤੁਸੀਂ ਲੋਨ ਲੈਣਾ ਤੇ ਪੁਆਇੰਟ 25 ਪੈਸੇ ਉਹਦੇ ਤੇ ਟੈਕਸ ਲੱਗਦਾ ਕਲਕੁਲੇਟ ਕਰੋ ਤੁਸੀਂ ਜਿੰਨਾ ਵੀ ਲੋਨ ਲੈਣਾ ਲੱਖ ਰੁਪਿਆ ਲੈ 10 ਲੱਖ ਲੈਣਾ ਕਿਸੇ ਵੀ ਵਿਅਕਤੀ ਨੇ ਉਹਦੇ ਤੁਹਾਨੂੰ ਪੁਆਇੰਟ 25 ਪੈਸੇ ਇਹਦੇ ਨਾਲ ਬਹੁਤ ਵੱਡੇ ਪੈਮਾਨੇ ਦੇ ਉੱਤੇ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ ਪੈਸਾ ਜਾਂਦਾ ਇਦਾਂ ਦੇ ਫੋਰ ਬਹੁਤ ਸਾਰੇ ਟੈਕਸਸ ਤੇਰੀ ਬੈਟ ਵਧਾ ਦਿੰਦੇ ਨੇ ਪੈਟਰੋਲ ਦੇ ਉੱਤੇ ਤੁਸੀਂ ਸਾਰੇ ਸਕੂਟਰ ਮੋਟਰਸਾਈਕਲ ਦਾ ਅੱਜਕੱਲ ਸਾਰੇ ਵਰਤ ਡੀਜ਼ਲ ਤੇ ਬੈਟ ਪਤਾਤੀ ਟਰੈਕਟਰ ਵਰਤਦੇ ਨੇ ਟਰੱਕ ਚੱਲਦੇ ਨੇ ਤਾਂ ਤੁਹਾਡੇ ਕੋਲੋਂ ਇਹਨਾਂ ਨੇ ਅਗਰਾ ਹੀ ਲੈਣੇ ਪੈਸੇ ਉਦਾਂ ਕਈ ਜਣਾ ਮੁਫਤ ਕੋਰੀ ਦੀ ਰਾਜਨੀਤੀ ਕਰਦੀ ਜਿਵੇਂ ਅਸੀਂ ਜ਼ੀਰੋ ਬਿੱਲ ਦਿੱਤਾ ਜੀ ਅਸੀਂ ਜੀ ਫਲਾਣਾ ਕਰ ਦਿੱਤਾ ਜੀ ਇਹ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਅਟਰ ਫੇਲਿਅਰ ਹੈ ਔਰ ਮੈਂ ਸਮਝਦਾ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਬੜੇ ਸਿਧਾਂਤਾਂ ਨਾਲ ਚੱਲੀ ਸੀ ਅੱਜ ਉਹ ਸਿਧਾਂਤਾਂ ਤੋਂ ਸਖਣੀ ਪਾਰਟੀ ਆ ਅੱਜ ਉਹਨਾਂ ਦਾ ਦਿੱਲੀ ਮਾਡਲ ਐਜੂਕੇਸ਼ਨ ਦਾ ਫੇਲ ਹੋ ਚੁੱਕਾ ਦਿਖਾਤਾ ਤੁਹਾਨੂੰ ਕਈ ਵਾਰ ਕਿਸ ਤਰ੍ਹਾਂ ਸਕੂਲਾਂ ਦੀ ਹਾਲਾਤ ਨੇ ਸੰਗਰੂਰ ਵਿੱਚ 50% ਹਾਈ ਸਕੂਲਸ ਬਿਨਾਂ ਹੈਡਮਾਸਟਰ ਤੋਂ ਚੱਲ ਰਹੇ ਨੇ ਹਸਪਤਾਲਸ ਮੈਂ ਤੁਹਾਨੂੰ ਦਿਖਾਇਆ 1.5 ਦਾ ਹਸਪਤਾਲ ਹੈ ਤੇ ਸਾਰੇ ਪੰਜਾਬ ਦੇ ਹਸਪਤਾਲ ਤੁਸੀਂ ਜਾ ਕੇ ਦੇਖ ਸਕਦੇ ਹੋ 50% ਤੋਂ ਘੱਟ ਉੱਥੇ ਜਿਹੜਾ ਸੈਂਕਸ਼ਨ ਸਟਾਫ ਹੈ ਡਾਕਟਰਸ ਦਾ ਨਰਸਸ ਦਾ ਫਾਰਮਾਸਿਸਟ ਦਾ ਜਾਂ ਕਲਰਕਸ ਦਾ ਉਹ ਹੈ ਨਹੀਂਗਾ ਸੋ ਦਿੱਲੀ ਮਾਡਲ ਹੈਲਥ ਦਾ ਵੀ ਫੇਲ ਹੋ ਗਿਆ ਦਿੱਲੀ ਮਾਡਲ ਐਜੂਕੇਸ਼ਨ ਦਾ ਵੀ ਫੇਲ ਹੋ ਗਿਆ ਜਨ ਲੋਪਾਲਪ ਬੜਾਇਆ ਹੀ ਨਹੀਂ 10 ਸਾਲਾਂ ਦੇ ਵਿੱਚ ਔਰ ਸਵਰਾਜ ਦੀ ਨੀਤੀ ਕੀ ਲੋਕਾਂ ਨੂੰ ਪੁੱਛ ਕੇ ਕਰਾਂਗੇ ਕਿ ਉਹ ਰਾਜ ਸਭਾ ਦੀਆਂ ਟਿਕਟਾਂ ਤੁਸੀਂ ਵੇਚਤੀਆਂ ਅਮੀਰ ਆਦਮੀਆਂ ਨੂੰ लवली ਯੂਨੀਵਰਸਿਟੀ ਵਰਗਿਆਂ ਨੂੰ ਕੋਈ ਸਣੀ ਰੋੜਾ ਲੁਧਿਆਣੇ ਵਰਗਿਆਂ ਨੂੰ ਉਹ ਵੀ ਤੁਹਾਡਾ ਫੇਲ ਹੋ ਗਿਆ ਵੀਆਈਪੀ ਕਲਚਰ ਤੁਸੀਂ ਛਿੱਕੇ ਤੇ ਟੰਗਿਆ ਟਕਾ ਕੇ ਅਸੀਂ ਹਜ਼ਾਰ ਹਜ਼ਾਰ ਗਨਮੈਨ ਵੱਡੀਆਂ ਵੱਡੀਆਂ ਗੱਡੀਆਂ ਕਰੋੜਾ ਰੁਪਏ ਦੀਆਂ ਤੁਹਾਡਾ ਸਾਰਾ ਟੱਬਰ ਉਹਦੇ ਚੜਿਆ ਇਹਨਾਂ ਸਾਰੀਆਂ ਗੱਲਾਂ ਕਰਕੇ ਆਮ ਆਦਮੀ ਪਾਰਟੀ ਦੀ ਇਸ ਲੋਕ ਸਭਾ ਇਲੈਕਸ਼ਨ ਵਿੱਚ 15% ਡ੍ਰੌਪ ਹੋਈ ਉਹਨਾਂ ਦੀ ਪਰਸੈਂਟੇਜ 15% ਦੀ ਕਾਂਗਰਸ ਤੇ ਅਕਾਲੀ ਦਲ ਪਿਛਲੇ 60 70 ਸਾਲ ਤੋਂ ਰਾਜਨੀਤੀ ਕਰਦੀਆਂ ਕਦੀ ਇੱਕ ਪੈਸੇ ਕੱਟ ਗਈ ਕਦੀ ਦੋ ਪੈਸੇ ਕੱਟ ਗਈ ਕਦੀ ਤਿੰਨ ਪੈਸੇ ਕੱਟ ਗਈ ਕਦੀ ਤਿੰਨ ਪੈਸੇ ਵਧ ਗਈ ਕਾਂਗਰਸ ਇਸ ਵਾਰ 3% ਵੋਟਡ ਬੋਟ ਬੈਂਕ ਇਨਕਰੀਜ਼ ਕੀਤਾ ਵੋਟ ਸ਼ੇਅਰ ਆਮ ਆਦਮੀ ਪਾਰਟੀ ਦਾ ਪੰਜਾਬ ਚ 40 ਪਲੱਸ ਕੁਛ ਤੋਂ ਕੇਵਲ 26% ਉਹਨਾਂ ਦਾ ਵੋਟ ਸ਼ੇਅਰ ਹੈ ਕਿਉਂਕਿ ਲੋਕਾਂ ਨੇ ਦੇਖ ਲਿਆ ਕਿ ਤਾਂ ਬੋਗਸ ਝੂਠ ਬੋਲਣ ਵਾਲੇ ਬੰਦੇ ਨੇ ਔਰ ਦਿੱਲੀ ਦੇ ਵਿੱਚ ਸੱਤ ਦੀਆਂ ਸੱਤ ਸੀਟਾਂ ਹਾਰ ਗਿਆ केजरीवाल ਹਰਿਆਣਾ ਵਿੱਚ ਲਈ ਲੜ ਕੇ ਉਹ ਵੀ ਹਾਰ ਗਿਆ ਗੋਆ ਵਾਲੀ ਹਾਰ ਗਿਆ ਗੁਜਰਾਤ ਵਾਲੀਆਂ ਹਾਰ ਗਿਆ ਦਿੱਲੀ ਦੀ ਲੋਕਾਂ ਨੇ ਦੇਸ਼ ਦੇ ਲੋਕਾਂ ਨੇ ਜਿਹੜੀਆਂ ਇਹਨਾਂ ਨੇ ਪੋਸਟਰ ਬਣਾਏ ਸੀ ਨਾ ਸਲਾਖਾਂ ਦੇ ਪਿੱਛੇ ਜ਼ੁਲਮ ਕੇ ਬਦਲੇ ਵੋਟ ਇੱਕ ਨਵੇਂ ਪੈਸੇ ਦੀ ਵੋਟ ਨਹੀਂ ਪਈ ਪੰਜਾਬ ਦੇ ਵਿੱਚ ਇਹਨਾਂ ਨੇ ਤੰਤਰ ਵਰਤਿਆ ਸੰਗਰੂੜ ਦੇ ਵਿੱਚ ਸੀਟ ਜਿੱਤ ਲਈ ਆਨੰਦਪੁਰ ਦੀ ਸੀਟ ਮਹਿਜ਼ 10000 ਦੇ ਮਾਰਜਿਨ ਨਾਲ ਜਿੱਤੀ ਆ ਔਰ ਇੱਕ ਹੁਸ਼ਾਰਪੁਰ ਦੀ ਸੀਟ ਜਿੱਤ ਗਿਆ ਹਾਲਾਂਕਿ ਉਹ ਡਿਫੈਕਟਰ ਸੀਗਾ ਲੋਕਾਂ ਨੂੰ ਸਜ਼ਾ ਦੇਣੀ ਚਾਹੀਦੀ ਸੀ ਪਰੰਤੂ ਅੱਜ ਪੰਜਾਬ ਮੁੜ ਕੇ ਆਣ ਕੇ ਖੜ ਗਿਆ ਆਰਥਿਕ ਬੋਝ ਦੇ ਥੱਲੇ ਤੁਹਾਨੂੰ ਸਭ ਨੂੰ ਪਤਾ ਹੋਣਾ ਚਾਹੀਦਾ ਕਿ ਕਾਂਗਰਸ ਜਦੋਂ ਰਾਤ ਛੱਡ ਕੇ ਗਈ ਆ ਲਗਭਗ ਪੌਣੇ 3 ਲੱਖ ਕਰੋੜ ਦਾ ਕਰਜ਼ਾ ਸੀਗਾ ਇਹਨਾਂ ਨੇ 70000 ਕਰੋੜ ਰੁਪਏ ਦਾ ਕਰਜ਼ਾ ਉਹਦੇ ਥੋੜਾ ਐਡ ਕੀਤਾ 335 40000 ਕਰੋੜ ਤੇ ਕਰਜ਼ਾ ਲੈ ਗਏ ਔਰ 31000 ਕਰੋੜ ਰੁਪਏ ਉਹਦੇ ਤੇ ਅਸੀਂ ਵਿਆਜ ਭਰ ਰਹੇ ਆਪਾਂ ਹੀ ਭਰ ਰਹੇ ਹਾਂ ਜਦੋਂ ਆਪਾਂ ਕਹਿੰਦੇ ਤਾਂ ਹੀ ਸਾਡੇ ਬੱਚੇ ਵਿਦੇਸ਼ਾਂ ਜਾ ਰਹੇ ਤਾਂ ਹੀ ਸਾਨੂੰ ਨੌکریاں ਨਹੀਂ ਮਿਲਦੀਆਂ ਨੌکریاں ਮਿਲਦੀਆਂ ਤੇ ਬਾਹਰਲੇ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਵਾਲੇ ਲੈ ਜਾਂਦੇ ਕਿਉਂਕਿ ਸਾਡੇ ਕੋਲ ਦੋਮਸਾਇਲ ਦਾ ਲਾਅ ਨਿਕਾ ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਅਸੀਂ ਉਹ ਬਿਲ ਵੀ ਪੇਸ਼ ਕੀਤਾ ਕੁਲਤਾਰ ਸੰਮਵਾਂ ਦੇ ਕੋਲ ਕਿ ਹਿਮਾਚਲ ਪ੍ਰਦੇਸ਼ ਦੀ ਤਰ੍ਹਾਂ ਤੇ ਗੁਜਰਾਤ ਦੀ ਤਰ੍ਹਾਂ ਸਾਡੇ ਵੀ ਕਾਨੂੰਨ ਬਣਾਇਆ ਜਾਵੇ ਤਾਂ ਕਿ ਸਾਡੇ ਸਰਕਾਰੀ ਨੌਕਰੀਆਂ ਦੇ ਉੱਤੇ ਬਾਹਰਲੇ ਲੁਕੀ ਡਾਕਾ ਨਾ ਮਾਰ ਸਕਣ ਪਰ ਲੇਕਿਨ ਇਹਨਾਂ ਗੱਲਾਂ ਦੀ ਉਹਨਾਂ ਨੂੰ ਸਮਝਦਾ ਹੈ ਲੇਕਿਨ ਦਿੱਲੀ ਵਾਲੇ ਗੈਰ ਪੰਜਾਬੀ ਇਹਨਾਂ ਨੂੰ ਕਰਨ ਨਹੀਂ ਦਿੰਦੇ ਔਰ ਭਗਵੰਤ ਮਾਨ ਤੇ ਮਾਨ ਦੇ ਜਿਹੜੇ ਹੱਥ ਨੇ ਉਹ ਵੱਜੇ ਹੋਏ ਨੇ ਔਰ ਜਿਹੜਾ 1310 ਕਰਦਾ ਸੀਗਾ ਉਹ ਇੱਕ ਡੰਡੀ ਲੱਤ ਕੀ ਥੱਲੇ ਤੇ ਤਿੰਨ ਸੀਟਾਂ ਤੇ ਰਹਿ ਗਿਆ ਮੇਰਾ ਖਿਆਲ ਹੈ ਕਿ ਅਸੂਲਨ ਤਾਂ ਕੋਈ ਹੋਰ ਮੁੱਖ ਮੰਤਰੀ ਹੁੰਦਾ ਤੇ ਹੁਣ ਉਹ ਅਸਤੀਫਾ ਦੇ ਦੇਣਾ ਸੀ ਪਰ ਚਲੋ ਕਿਉਂਕਿ ਇਹ ਖਾਸ ਠੀਠ ਬੰਦੇ ਨੇ ਔਰ ਕੇਜਰੀਵਾਲ ਦੀ ਜੇਲ ਜੋ ਚੁੱਕਿਆ ਹੋਇਆ ਅੱਜ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਕਿ ਭਾਈ ਸਾਹਿਬ ਜਿਹੜੇ ਬਹਿਸ ਕਰਦੇ ਹੋ ਅਦਾਲਤਾਂ ਵਿੱਚ ਜਾ ਕੇ ਘੱਟੋ ਘਾਟ ਉਹ ਤਾਂ ਸੋਸ਼ਲ ਮੀਡੀਆ ਤੇ ਨਾ ਪਾਓ ਰਿਮੂਵ 올 ਦਾ ਵੀਡੀਓਜ਼ ਜਿਹੜ ਸੋਸ਼ਲ ਮੀਡੀਆ ਉਹਦੀ ਵਾਈਸ ਸੁਨੀਤਾ ਕੇ ਜੀ ਵਾਲ ਨੂੰ ਕਿਹਾ ਹਰ ਪਾਸੋਂ ਮਾਰ ਪੈ ਰਹੀ ਹੈ ਹਰ ਪਾਸੋਂ ਫੇਲ ਹੋ ਚੁੱਕੇ ਨੇ ਔਰ ਆ ਜਿਹੜਾ ਹੁਣ ਇਹਨਾਂ ਨੇ ਤਕਰੀਬਨ ਸਾਡੇ 655 ਕਰੋੜ ਰੁਪਏ ਦਾ ਬਿਜਲੀ ਦਾ ਜਿਹੜਾ ਵਾਅਦਾ ਕੀਤਾ ਇਹ ਤੁਹਾਨੂੰ ਹੌਲੀ-ਹੌਲੀ ਕਿਸੇ ਨਾ ਕਿਸੇ ਢੰਗ ਦੇ ਨਾਲ ਮਹਿਸੂਸ ਹੋਵੇਗਾ ਫਿਰ ਗੱਲ ਆ ਕਿ ਇਹਦੇਲੇ ਪਾਸੇ ਹੱਥ ਮੁਫਤ ਕੋਰੀ ਦੀ ਦਿੱਤੀ ਸਹੂਲਤ ਤੇ ਆ ਦੂਜੇ ਹੱਥ ਕੋ ਤੁਹਾਨੂੰ ਲੈ ਗਏ ਤੁਹਾਨੂੰ ਸ਼ਾਇਦ ਪਤਾ ਵੀ ਨਹੀਂ ਲੱਗ ਸਕਿਆ ਤੁਸੀਂ ਦੇਖੋਗੇ ਬੜਾ ਵਧੀਆ ਕੰਮ ਹੋ ਗਿਆ ਜੀ ਆ ਸਾਨੂੰ ਦਾ ਜ਼ੀਰੋ ਬਿਲ ਆ ਰਿਹਾ ਬਹੁਤ ਸਾਰੇ ਲੋਕਾਂ ਦਾ ਜ਼ੀਰੋ ਬਿਲ ਹੋਣ ਤੋਂ ਹਟ ਗਏ ਨੇ ਪਰ ਸਰੋ ਮੈਂ ਇਸ ਗੱਲ ਵਿੱਚ ਨਹੀਂ ਜਾਣਾ ਚਾਹੁੰਦਾ ਪਰੰਤੂ ਜਿਹੜਾ ਫਤਵਾ ਲੋਕ ਸਭਾ ਦੇ ਵਿੱਚ ਆਇਆ ਵਾ ਉਹਦੇ ਤੋਂ ਇਹਨਾਂ ਨੂੰ ਸਬਕ ਸਿੱਖਣਾ ਚਾਹੀਦਾ ਔਰ ਝੂਠ ਛਲ ਕਪਟ ਫਰੇਪ ਔਰ ਬਦਲਾਖੂਰੀ ਦੀ ਰਾਜਨੀਤੀ ਨੂੰ ਇੱਥੇ ਬਸ ਕਰ ਦੇਣੀ ਚਾਹੀਦੀ ਆ ਅਗਰ 2.228 ਸਾਲ ਤੱਕ ਤੁਹਾਨੂੰ ਕੋ ਪਏ ਨੇ ਬੰਦਿਆਂ ਵਾਂਗੂ ਕੰਮ ਕਰੋ ਸਾਡੇ ਇਸ ਖਜ਼ਾਨੇ ਤੇ ਬੋਝ ਨਾ ਪਾਓ ਔਰ ਲੋਕਾਂ ਨੂੰ ਜੋਕਰ ਨਾ ਬਣਾਓ ਤੁਸੀਂ ਜਿਹੜਾ ਮਲਟੀਪਲ ਪੈਨਸ਼ਨ ਹਟਾਈ ਸੀ ਐਮਐਲਏ ਦੀ ਉਹ ਤਾਂ ਛੋਟੀ ਜੀ ਸਹੂਲਤ ਸੀ ਐਵੇਂ ਕੋ 17-18 ਕਰੋੜ ਰੁਪਈਆ ਪਤਾ ਨਹੀਂ ਕਿੰਨਾ ਬਚਾਇਆ ਹੋਊਗਾ ਸਾਲ ਦਾ ਉਹਦੇ ਜਗ੍ਹਾ ਤੇ ਤੇਰੀ ਪਬਲਿਸਿਟੀ ਕੀਤੀ ਸਾਰੇ ਦੇਸ਼ ਦੇ ਵਿੱਚ 700 ਕਰੋੜ ਰੁਪਏ ਤੋਂ ਜ਼ਿਆਦਾ ਤੁਸੀਂ ਸਾਡੇ ਸਾਲ ਦਾ ਮੀਡੀਆ ਦੇ ਪਬਲਿਸਿਟੀ ਦੇ ਖਰਚਾ ਕੀਤਾ ਔਰ ਇਹੀ ਕੇਜਰੀਵਾਲ ਕੰਦਾ ਦਿੱਲੀ ਮੇਂ ਕੋਦੀ ਮੀਡੀਆ ਬਣਾ ਦਿਆ ਇੱਥੇ ਕੀ ਕੇਜੀ ਮੀਡੀਆ ਨਹੀਂ ਬਣਾਇਆ ਦਿੱਲੀ ਮੇਂ ਮੋਦੀ ਸੀਪੀਆਈ ਔਰ ਈਵੀ ਦਾ ਦੁਰਉਪਯੋਗ ਕਰਦਾ ਕੀ ਪੰਜਾਬ ਦੇ ਵਿੱਚ ਤੁਸੀਂ ਦੁਰਉਪਯੋਗ ਕਰਕੇ ਆਪਣੇ ਸਿਆਸੀ ਵਿਰੋਧੀਆਂ ਦੇ ਉੱਤੇ ਪਰਚੇ ਦਰਜ ਨਹੀਂ ਕੀਤੇ ਜਿਹੜਾ ਬੋਲਿਆ ਚੱਕ ਕੇ ਠੋਕੇ ਜੇਲ੍ਹ ਸੁੱਟ ਦਿੱਤਾ ਇਹ ਕਿੱਥੋਂ ਦਾ ਬਦਲਾਅ ਦੀ ਰਾਜਨੀਤੀ ਸੀ ਬਸ ਇਹੀ ਤੁਹਾਡੇ ਨਾਲ ਅਜ ਦੇ ਕਾਰਸਾਨ ਨੇ ਕਹਿੰਦੇ ਸੇ ਅਗਰ ਠੀਕ ਲੱਗੀਆਂ ਗੱਲਾਂ ਕਿ ਪਕਰ ਕੇ ਇਸ ਨੂੰ ਸ਼ੇਅਰ ਕਰਨਾ ਬਟ ਲੈਟ ਮੀ ਟੈਲ ਯੂ ਕੋਈ ਵੀ ਸਟੇਟ ਬਿਨਾ ਆਰਥਿਕ ਠੋਸ ਨੀਤੀ ਤੋਂ ਬਗੈਰ ਨਹੀਂ ਚੱਲ ਸਕਦੀ ਸਾਰਾ ਕੁਝ ਮੁਫਤ ਵਿੱਚ ਦਵਾਂਗੇ ਤਾਂ ਵੀ ਵਿਲ ਲੈਂਡ ਆਵਰ ਸਟੇਟ ਇਨ ਮੇਜਰ ਮੇਜਰ ਡੈਟ ਜਿਹੜਾ ਮੁਰਕੇ ਤੁਹਾਡੇ ਤੇ ਬੋਝ ਪਵੇਗਾ ਜਿਸ ਕਰਕੇ ਤੁਸੀਂ ਸਾਰੇ ਪੰਜਾਬ ਛੱਡ ਕੇ ਵਿਦੇਸ਼ਾਂ ਜਾਣਾ ਚਾਹੁੰਦੇ ਇਹ ਹੀ ਗੱਲਾਂ ਨੇ ਅਗਰ ਆਪਣੇ ਲੀਡਰ ਥੋੜਾ ਜਿਹਾ ਵੋਟ ਦਾ ਲਾਲਚ ਛੱਡ ਕੇ ਆਪਣੀ ਸਟੇਟ ਬਾਰੇ ਸੋਚਣ ਆਪਣੇ ਪੰਜਾਬ ਬਾਰੇ ਸੋਚਣ ਤਾਂ ਸ਼ਾਇਦ ਪੰਜਾਬ ਦੇ ਅੱਜ ਇਹ ਹਾਲਾਤ ਨਾ ਹੋਏ ਹੁੰਦੇ ਮੈਨੂੰ ਲੱਗਦਾ ਜਦ ਤੱਕ ਇਹ ਰਾਜ ਛੱਡ ਕੇ ਜਾਣਗੇ 5 ਲੱਖ ਕਰੋੜ ਰੁਪਏ ਦਾ ਕਰਜ਼ਾ ਛੱਡ ਕੇ ਜਾਣਗੇ ਸ਼ਾਇਦ ਸਾਹ ਲੈਣਾ ਵੀ ਮੁਸ਼ਕਲ ਹੋਊਗਾ ਪੰਜਾਬ ਦੇ ਲੋਕਾਂ ਦੇ ਵਾਸਤੇ ਇਹ ਅੱਜ ਤੁਹਾਡੇ ਨਾਲ ਵਿਚਾਰ ਮੈਂ ਸਾਂਝੇ ਕਰਨੇ ਸੀਗੇ ਲੇਕਿਨ ਬਿਜਲੀ ਦਾ ਜੋ ਬੋਝ ਪਾਇਆ ਗਿਆ ਵਾ ਅਲਟੀਮੇਟਲੀ 655 ਕਰੋੜ ਦਾ ਉਹ ਤੁਹਾਡੇ ਸਾਰਿਆਂ ਦੇ ਉੱਤੇ ਹੀ ਪੈਣਾ ਹੈ। ਇਹੀ ਬਸ ਵਿਚਾਰ ਮੇਰੇ ਸੀਗੇ ਤੁਸੀਂ ਇਹਨੂੰ ਕਿਰਪਾ ਕਰਕੇ ਨਾਲ ਸੇਅਰ ਕਰਨਾ। ਤੁਹਾਡਾ ਸਾਰਿਆਂ ਦਾ ਜੁੜਨ ਲਈ ਬਹੁਤ-ਬਹੁਤ ਧੰਨਵਾਦ। ਥੈਂਕ ਯੂ।